ਲੁਧਿਆਣਾ ਦੇ ਵਿੱਚ ਮਾਹੌਲ ਆ ਜਿਹੜਾ ਬਈ ਡਰਪੂਰਨ ਬਣਿਆ ਹੋਇਆ ਹੈਗਾ, ਕਿਉਂਕਿ ਡਰ ਦਾ ਮਾਹੌਲ ਹੈ। ਉੱਥੇ ਇੱਕ ਵਿਅਕਤੀ ਜਿਹੜਾ ਇੱਕ ਲਾਸ਼ ਨੂੰ ਬੋਰੀ ਦੇ ਵਿੱਚ ਪਾ ਕੇ ਆਰਤੀ ਚੌਂਕ ਦੇ ਵਿੱਚ ਸੁੱਟ ਗਿਆ, ਜਿਹੜਾ ਕਿ ਸਾਰਿਆਂ ਤੋਂ ਆਪਾਂ ਕਹਿ ਦਈਏ ਵੀ ਭੀੜ ਭਾੜ ਵਾਲਾ ਇਲਾਕਾ ਹੈਗਾ ਉਹ, ਅਤੇ ਉਹਦੇ ਵਿੱਚ ਬੋਰੀ ਦੇ ਵਿੱਚ ਪਾ ਕੇ ਸੁੱਟ ਗਿਆ ਅਤੇ ਪੂਰਾ ਮਾਹੌਲ ਆ ਜਿਹੜਾ ਉਹ ਡਰ ਦਾ ਬਣਿਆ ਅਤੇ ਪੁਲਿਸ ਤਫਤੀਸ਼ ਕਰ ਰਹੀ ਹੈ। ਆਓ ਸੁਣਦੇ ਹਾਂ ਜਿਹੜੇ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਉਹਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਉਹਨਾਂ ਬਾਰੇ
ਡਰ ਵਾਲਾ।
ਪੌਣੇ ਘੰਟੇ ਬਾਅਦ।
ਕੀ ਕਿਹਾ, ਸੁਣੋ।
ਅਮਰਜੀਤ ਸਿੰਘ।
ਅਮਰਜੀਤ ਜੀ, ਕੀ ਹੋਇਆ ਕੀ ਆਰਤੀ ਚੌਂਕ 'ਚ ਖੜੇ ਹੋਏ ਨਾ ਰਾਤ?
ਆਰਤੀ ਚੌਂਕ ਦੇ ਵਿੱਚ ਮੋਟਰਸਾਈਕਲ ਤੇ ਦੋ ਬੰਦੇ ਆਏ, ਇੱਕ ਤਾਂ ਸਿਕਿਉਰਿਟੀ ਵਾਲਾ ਸੀਗਾ ਤੇ ਉਹਦੀ ਨੀਲੀ ਵਰਦੀ ਪਾਈ ਹੋਈ ਸੀ।
ਜੀ।
ਉਹ ਸੀਗਾ 52 ਸਾਲ ਦੀ, 55 ਸਾਲ ਦੀ ਉਮਰ ਸੀਗੀ ਉਹਦੇ ਬੰਦੇ ਦੀ, ਸਿਕਿਉਰਿਟੀ ਦਾ ਵਰਦੀ ਪਾਈ ਸੀ। ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ, ਉਹਨੂੰ ਮੈਂ ਕਿਹਾ ਵੀ ਇਹ ਸਿੱਟ ਕੇ ਕਿਉਂ ਚੱਲਿਆ? ਉਹ ਉੱਧਰ ਚਲਿਆ ਗਿਆ ਸੀ। ਜਦੋਂ ਉੱਧਰ ਚਲਾ ਗਿਆ, ਮੈਂ ਕਿਹਾ ਕੀ ਸਿੱਟ ਕੇ ਚੱਲਿਆ? ਕਹਿੰਦਾ ਇਸਮੇਂ ਆਮ ਹੈ ਆਮ। ਮੈਂ ਕਿਹਾ ਮੈਂ ਉਹਨੂੰ ਚੱਕ ਲੈ ਇੱਥੋਂ, ਮੈਂ ਜੁੱਤੀਆਂ ਮਾਰੂ ਤੇਰੇ ਮੈਂ। ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਲੱਗਿਆ, ਮੈਂ ਉਹਦੀ ਚਾਬੀ ਕੱਢ ਲਈ। ਚਾਬੀ ਕੱਢ ਕੇ ਉਹ ਫਿਰ ਉਹ ਮੋਟਰਸਾਈਕਲ ਇੱਥੇ ਲੈ ਆਇਆ, ਉਹਨੇ ਆਪਦੀ ਬੋਰੀ ਉਹਦੇ ਵਿੱਚ ਰੱਖ ਵੀ ਲਈ। ਫਿਰ ਸਾਲੇ ਨੇ ਸੱਟ ਕੇ ਤੇ ਹੌਲੀ ਦੇਣੇ ਆਏ ਨੂੰ ਚਲ ਗਿਆ।
ਤੇ ਦੋ ਬੰਦੇ ਸੀਗੇ?
ਦੋ ਬੰਦੇ ਸੀ, ਇੱਕ ਤਾਂ ਪਹਿਲੇ ਹੀ ਚਲਾ ਗਿਆ ਸੀ, ਸਿਕਿਉਰਿਟੀ ਵਾਲਾ ਸੀਗਾ, ਉਹਦੀ ਵਰਦੀ ਪਾਈ ਸੀ ਨੀਲੇ ਰੰਗ ਦੀ।
ਖੋਲ ਕੇ ਦੇਖੀ, ਖੋਲ ਕੇ ਦੇਖੀ?
ਹੈਂ, ਖੋਲ ਕੇ ਨਹੀਂ ਦੇਖੀ, ਮੈਂ ਤਾਂ ਐਂ ਪੈਰ ਮਾਰ ਕੇ ਦੇਖਿਆ, ਐ ਲੱਗੇ ਇਹ ਤਾਂ ਬੰਦੇ ਵਿੱਚ ਲਾਸ਼ ਹੁੰਦੀ ਹੈ ਕੋਈ, ਜਾਂ ਕੁੱਤਾ ਵਾ ਜਾਂ ਤਾਂ ਮੈਂ ਬੰਦਾ ਇਹ ਚ। ਮੈਂ ਕਿਹਾ ਜਾਂ ਇਹ ਚ ਬੰਦਾ ਵਾ ਜਾਂ ਕੁੱਤਾ ਵਾ।
ਤੇ ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਇਹ ਅੰਦਾਜ਼ਾ ਹੈਗਾ 9 ਵਜੇ ਦੀ ਟਾਈਮ।
9 ਵਜੇ। ਤਾਂ ਪੁਲਿਸ ਆ ਗਈ? ਪੁਲਿਸ ਆ ਕੇ ਗਈ ਹੁਣ?
ਪੁਲਿਸ ਤਾਂ ਪੌਣੇ ਘੰਟੇ ਬਾਅਦ ਆਈ ਆ।
ਤੇ ਉਹਨਾਂ ਨੇ ਦੇਖਿਆ, ਕੀ ਪਤਾ ਲੱਗਾ?
ਉਹਨਾਂ ਨੇ ਦੇਖਿਆ ਨਹੀਂ, ਉਹਨਾਂ ਨੇ ਤਾਂ ਹੁਣ ਪੌਣੇ ਘੰਟੇ ਬਾਅਦ ਖੋਲ ਕੇ ਦੇਖੀ ਆ ਬੋਰੀ, ਉਹਦੀ ਪੈਰ ਹੀ ਦਿਖੇ ਉਹਨਾਂ ਨੇ ਪੂਰੀ, ਹਜੇ ਪੂਰੀ ਸ਼ੋਅ ਨਹੀਂ ਕੀਤੀ ਪੁਲਿਸ ਵਾਲਿਆਂ ਨੇ, ਹਜੇ ਪੂਰੀ ਸ਼ੋਅ ਨਹੀਂ ਕੀਤੀ।
ਅੱਛਾ ਜੀ।
ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਲਾਸ਼ ਆਈ।
ਲਾਸ਼।
ਹਾਂ, ਪੈਰ ਪੂਰ ਦਿਖਿਆ ਮਾੜੇ ਮੋਟੇ।
ਹਾਂਜੀ ਸਰ, ਡੈਡ ਬੋਡੀ ਇੱਕ ਕੋਈ ਲੱਭੀ ਹੈ ਫਿਰੋਜ਼ਪੁਰ ਰੋਡ ਤੇ, ਕੀ ਮਾਮਲਾ ਹੈ ਸਾਰਾ?
ਸਰ, ਮੈਂ ਧਰਨਾ ਡਿਊਟੀ ਗਿਆ ਸੀਗਾ ਬੱਸ ਸਟੈਂਡ, ਉੱਥੋਂ ਮੈਨੂੰ ਕਾਲ ਆਈ ਸੀ ਵੀ ਇੱਕ ਡੈੱਡ ਬੋਡੀ ਇੱਥੇ ਕੋਈ ਬੋਰੇ ਦੇ ਵਿੱਚ ਪਈ ਆ। ਉੱਥੋਂ ਮੈਂ ਆ ਕੇ ਹੁਣ ਦੇਖਿਆ ਤੇ ਡਬਲ ਬੋਰਾ ਸੀ, ਡਬਲ ਬੋਰੇ ਦੇ ਵਿੱਚ ਕੋਈ ਲੇਡੀ ਆ ਜਿਹੜੀ ਮੋੜ ਕੇ ਬਿਲਕੁਲ ਡੈੱਡ ਬੋਡੀ ਪਾਈ ਹੋਈ ਆ। ਠੀਕ ਹੈ, ਹੁਣ ਇੱਕ ਮੋਟਰਸਾਈਕਲ ਦਾ ਵੀ ਸਾਡੇ ਕੋਲ ਵੀਡੀਓ ਵੀ ਆਈ ਆ ਜਿਹਦੇ ਦੋ ਜਣੇ ਮੋਟਰਸਾਈਕਲ ਸੀਗੇ ਔਰ ਉਹ ਡੈੱਡ ਬੋਡੀ ਜਿਹੜੀ ਇੱਥੇ ਸਿੱਟ ਕੇ ਜਾ ਰਹੇ, ਮੋਟਰਸਾਈਕਲ ਸਾਡੇ ਕੋਲ ਬਰਾਮਦ ਹੋ ਗਿਆ ਆ। ਉਹਦਾ ਨੰਬਰ ਤੋਂ ਅਸੀਂ ਐਡਰੈਸ ਕਢਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ।
ਕੋਈ ਆਇਡੈਂਟੀਫਾਈ ਹੋਈ ਕੌਣ ਲੇਡੀ ਹੈ ਕੋਈ?
ਨਹੀਂ, ਹਜੇ ਆਇਡੈਂਟੀਫਾਈ ਕੋਈ ਨਹੀਂ ਹੋਇਆ ਹੈਗਾ।
ਲੇਡੀ ਮੈਰਿਡ
ਹਾਂਜੀ, ਟਾਈਮ ਤੋਂ ਬਾਅਦ ਜਸਟ 5 ਮਿੰਟ ਪਹਿਲਾਂ ਮੈਨੂੰ ਕਾਲ ਆ ਗਈ, 10 ਤੋਂ ਵੱਧ 10 ਮਿੰਟ ਪਹਿਲਾਂ ਫੋਨ ਆਈ ਹੈ। ਠੀਕ ਹੈ, ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆ ਸਾਡੇ ਤੋਂ ਆ ਗਿਆ, ਮੋਟਰਸਾਈਕਲ ਵੀ ਫੜ ਲਿਆ, ਉਹਦੇ ਨੰਬਰ ਤੋਂ ਐਡਰੈਸ ਕਢਾ ਕੇ ਜਿਹੜੀ ਅਗਲੀ ਕਾਰਵਾਈ ਜੋ ਵੀ ਹੋਈ ਤੁਹਾਨੂੰ ਦੱਸ ਦਿੱਤਾ ਜਾਊਗਾ। ਠੀਕ ਹੈ।
ਲੇਡੀ ਮੈਰਿਡ ਹੈ ਕਿ ਅਨਮੈਰਿਡ ਹੈ? ਦੇਖਿਆ
ਨਹੀਂ, ਹਜੇ ਬੋਰੇ ਦੇ ਵਿੱਚ ਹੀ ਅਸੀਂ ਖੋਲ੍ਹ ਕੇ ਨਹੀਂ ਦੇਖੇ ਹੈਗੇ, ਬੋਰੇ ਦੇ ਵਿੱਚ ਹੀ ਆ, ਥੋੜ੍ਹਾ ਜਿੱਦਾਂ ਪੈਰ ਪੂਰਾ ਕੱਪੜੇ ਤੋਂ ਦੇਖਿਆ ਹੈਗਾ।
ਨੌਜਵਾਨ ਕਿੱਥੇ ਕੁ ਮੋਟਰਸਾਈਕਲ ਜਿਹੜਾ ਛੱਡ ਕੇ ਚਲੇ ਗਏ?
ਹਾਂਜੀ,
ਇਹ ਜਿਹੜਾ ਮੋਟਰਸਾਈਕਲ ਬਰਾਮਦ ਹੋਇਆ, ਉਹ ਕਿੱਥੋਂ ਬਰਾਮਦ ਹੋਇਆ?
ਇੱਥੇ ਵੀ ਜਦੋਂ ਪਬਲਿਕ ਨੇ ਦੇਖਣਾ ਬੋਰਾ ਸੜਦੇ, ਪਬਲਿਕ ਨੇ ਜਦੋਂ ਪੁੱਛਿਆ ਵੀ ਕੀ ਹੈਗਾ ਕੀ ਹੈਗਾ, ਉਹ।